ਦੀ ਪਾਵਨ ਗੋਦ ਅੰਦਰ ਜੁੜ ਬੈਠੇ ਸਨਮਾਨਯੋਗ ਸਤਸੰਗੀ ਜਨੋ, ਗੁਰੂ ਬਖਸ਼ੀ ਫਤਿਹ ਕਰੋ ਪ੍ਰਵਾਨ। ਸਮੂਹ ਸੰਗਤ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ।
ਕੱਲ੍ਹ ਦੇ ਦੀਵਾਨ ਅੰਦਰ ਬੇਨਤੀ ਕੀਤੀ ਸੀ, ਗੁਰੂ ਪੰਥ ਵੱਲੋਂ ਜੋ ਸਿੱਖ ਵਾਸਤੇ ਚਾਰ ਗੱਲਾਂ ਦਾ ਖਿਆਲ ਰੱਖਣਾ ਅਤੀ ਜ਼ਰੂਰੀ ਹੈ, ਔਰ ਉਹ ਚਾਰ ਜਿਹੜੀਆਂ ਕੁਰਹਿਤਾਂ ਦਰਜ ਬਿਆਨ ਕੀਤੀਆਂ ਗਈਆਂ ਨੇ, ਉਹਨਾਂ ਦੇ ਅੰਦਰ ਅਸੀਂ ਪੜ੍ਹਦੇ ਹਾਂ ਕੇਸਾਂ ਦੀ ਸੰਭਾਲ ਕਰਨੀ, ਇਹ ਪਹਿਲੀ ਗੱਲ ਆਉਂਦੀ ਹੈ ਵੇਖਣ ਦੇ ਵਿੱਚ। ਕੇਸ ਜ਼ਰੂਰੀ ਹੈ, ਕੇਸਾਂ ਦੀ ਸੰਭਾਲ ਕਰਨੀ ਜ਼ਰੂਰੀ ਹੈ, ਕਿਉਂਕਿ ਆਪਾਂ ਜਦੋਂ ਸਮਾਜ ਵਿੱਚ ਵਿਚਰਦੇ ਹਾਂ, ਕਿਸੇ ਦੀ ਲਿਖੀ ਹੋਈ ਕਿਤਾਬ ਸਾਹਿਤ ਪੜ੍ਹੋ ਤੇ ਜਿਸ ਕਿਤਾਬ ਦਾ ਕਰਤਾ ਅਸੀਂ ਵੇਖਣਾ ਹੋਵੇ, ਉਹਦੀਆਂ ਲਿਖਤਾਂ ਦੇ ਵਿੱਚੋਂ ਅੰਦਾਜ਼ਾ ਲਾ ਲੈਂਦੇ ਹਾਂ, ਫਲਾਣੇ ਬੰਦੇ ਦੀਆਂ ਲਿਖਤਾਂ ਦੇ ਵਿੱਚ ਉਹਦੇ ਗੁਣ ਝਲਕਦੇ ਨੇ। ਕਿਸੇ ਨੇ ਤਸਵੀਰ ਬਣਾਈ, ਚਿੱਤਰਕਾਰੀ ਹੈ, ਉਹਦੀ ਚਿੱਤਰਕਾਰੀ ਦੇ ਵਿੱਚੋਂ ਉਹਦੇ ਗੁਣਾਂ ਦਾ ਅੰਦਾਜ਼ਾ ਲਾ ਲੈਂਦੇ ਹਾਂ, ਇਸ ਬੰਦੇ ਦੇ ਅੰਦਰ ਇਹ ਗੁਣ ਨੇ। ਜੇ ਕੋਈ ਸੰਗੀਤਕਾਰ ਹੈ, ਉਹ ਸੱਤ ਸੁਰਾਂ ਤੇ ਗਾ ਰਿਹਾ ਹੈ। ਇੱਕ ਕਲਾਕਾਰ ਗਾਉਂਦਾ ਹੈ, ਉਹਦੇ ਗਾਏ ਹੋਏ ਗੀਤ ਮਨੁੱਖ ਨੂੰ ਐਸਾ ਮਜਬੂਰ ਕਰ ਦਿੰਦੇ ਨੇ, 80 ਸਾਲ ਦਾ ਬਜ਼ੁਰਗ ਵੀ ਬੱਚਿਆਂ ਵਾਲੀਆਂ ਹਰਕਤਾਂ ਕਰਨ ਲੱਗ ਜਾਂਦਾ। ਅਸੀਂ ਉਹਦੇ ਗੁਣਾਂ ਤੋਂ ਅੰਦਾਜ਼ਾ ਲਾਉਂਦੇ। ਇਹਨਾਂ ਸੱਤਾਂ ਸੁਰਾਂ ਤੇ ਜਦੋਂ ਗੁਰੂ ਨਾਨਕ ਗਾਉਂਦੇ ਨੇ ਤੇ ਗੀਤ ਪਰਮਾਤਮਾ ਦੇ ਗਾਏ ਗਏ ਨੇ, ਜਦੋਂ ਰੱਬੀ ਧੁਨਕਾਰ ਇੱਥੋਂ ਪੈਦਾ ਹੋਈ ਤੇ ਤੁਹਾਡੀ ਤਰ੍ਹਾਂ ਬੈਠੇ ਨੇ ਬਾਬਾ ਬੁੱਢਾ ਸਾਹਿਬ ਜੀ, ਉਮਰ ਭਾਵੇਂ 12 ਕੁ ਸਾਲ ਦੀ ਹੈ ਤਕਰੀਬਨ, ਤੇ ਕਹਿ ਦਿੱਤਾ ਮਹਾਰਾਜ ਜੋ ਤੁਸੀਂ ਗਾਇਆ ਹੈ ਮਨ ਨੂੰ ਸਕੂਨ ਮਿਲਿਆ, ਅੰਤ ਤੋਂ ਪਹਿਲਾਂ ਬੇਅੰਤ ਨੂੰ ਮਿਲਣਾ ਚਾਹੁੰਦਾ ਹੈ। ਤੇ ਗੁਰੂ ਕਹਿ ਰਹੇ ਨੇ ਉਮਰ ਛੋਟੀ ਹੈ, ਅਵਸਥਾ ਬੁੱਢਿਆਂ ਵਾਲੀ ਹੈ, ਬਜ਼ੁਰਗਾਂ ਵਾਲੀ ਹੈ। ਉਹਦੇ ਗੀਤਾਂ ਤੋਂ, ਬੋਲਾਂ ਤੋਂ ਅਸੀਂ ਇਹ ਅਨੁਭਵ ਕਰ ਲਿਆ, ਇੱਕ ਕੋਲੋਂ ਐਸੇ ਗੀਤ ਸੁਣੇ ਬੁੱਧੀ ਭ੍ਰਿਸ਼ਟ ਹੋ ਗਈ, ਇੱਕ ਦੇ ਕੋਲੋਂ ਰੱਬੀ ਪਵਿੱਤਰ ਉਹ ਇਲਾਹੀ ਬੋਲ ਸੁਣੇ, ਜਿਹਦੇ ਨਾਲ ਮਲੀਨ ਜਿਹੜੀ ਆਤਮਾ ਸੀ ਉਹ ਪਵਿੱਤਰ ਹੋ ਗਈ। ਬੋਲਾਂ 'ਚ ਇੰਨੀ ਸ਼ਕਤੀ, ਬੋਲਾਂ ਤੋਂ ਅਸੀਂ ਬੰਦੇ ਦਾ ਅੰਦਾਜ਼ਾ ਲਾ ਲੈਂਦੇ ਹਾਂ ਬੰਦਾ ਕਿੱਥੇ ਕੁ ਖੜਾ ਹੈ।
ਕਈ ਵਾਰ ਕਿਸੇ ਦੀ ਚੁੱਪ ਸਾਨੂੰ ਭੁਲੇਖਾ ਪਾ ਦਿੰਦੀ ਹੈ, ਪਤਾ ਨਹੀਂ ਕੀ ਹੋਵੇਗਾ। ਉਹਦੇ ਬੋਲਣ ਤੋਂ ਪਤਾ ਲੱਗ ਜਾਂਦਾ ਹੈ ਇਹ ਕਿੱਥੇ ਕੁ ਖੜਾ ਹੈ। ਸਿਆਣਾ ਬੰਦਾ ਬੋਲ ਬਾਣੀ ਤੋਂ, ਪਹਿਰਾਵੇ ਤੋਂ ਅੰਦਾਜ਼ਾ ਲਾ ਲੈਂਦਾ, ਮੈਂ ਤੈਨੂੰ ਜਾਣ ਗਿਆ ਹਾਂ। ਸਤਿਗੁਰਾਂ ਦੇ ਪਾਵਨ ਬੋਲ, ਪੂਰੇ ਕਾ ਕੀਆ ਸਭ ਕਿਛ ਪੂਰਾ, ਘੱਟ ਵੱਧ ਕਿਛ ਨਾਹੀ। ਪਰਮਾਤਮਾ ਨੇ ਸ੍ਰਿਸ਼ਟੀ ਬਣਾਈ। ਹੁਣ ਪੂਰੇ ਨੇ ਜਦੋਂ ਇਹ ਸ੍ਰਿਸ਼ਟੀ ਪੈਦਾ ਕੀਤੀ ਹੈ, ਇਹਦਾ ਮਤਲਬ ਜਿਨੇ ਇੰਨੀ ਮਹਾਨ ਸੁੰਦਰ ਸ੍ਰਿਸ਼ਟੀ ਪੈਦਾ ਕੀਤੀ, ਆਪ ਕਿੰਨਾ ਸੁੰਦਰ ਹੋਵੇਗਾ, ਆਪ ਕਿੰਨਾ ਮਹਾਨ ਹੋਵੇਗਾ ਜਿਨੇ ਇਹ ਸੰਸਾਰ ਬਣਾਇਆ। ਤੇ ਅੰਦਾਜ਼ਾ ਲੱਗ ਜਾਏਗਾ, ਹੇ ਪਰਮਾਤਮਾ, ਪਹਾੜ ਨੇ, ਬਨਸਪਤੀ ਹੈ, ਸਮੁੰਦਰ ਨੇ, ਚੰਦ ਨੇ, ਤਾਰੇ ਨੇ, ਰਾਤ ਹੈ, ਦਿਨ ਹੈ, ਇੱਥੋਂ ਮੈਂ ਅੰਦਾਜ਼ਾ ਲਾਉਣਾ ਜੇ ਇਹ ਇੰਨੇ ਮਹਾਨ ਹੋ ਸਕਦੇ ਨੇ, ਇਹਦਾ ਕਰਤਾ ਕਿੰਨਾ ਮਹਾਨ ਹੋਵੇਗਾ। ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਉਹ ਕਰਤਾ ਪੁਰਖ ਹੈ, ਬਣਾਉਣ ਵਾਲਾ ਹੈ, ਪੈਦਾ ਕਰਨ ਵਾਲਾ। ਜਿਵੇਂ ਰਾਤ ਆਉਂਦੀ ਹੈ, ਜੇ ਰਾਤ ਦੇ ਵਿੱਚ ਚੰਦ ਨਾ ਹੋਵੇ, ਤਾਰੇ ਨਾ ਹੋਣ, ਰਾਤ ਡਰਾਵਣੀ ਬਣ ਜਾਂਦੀ। ਜੇ ਸੂਰਜ ਦਿਨ ਆ ਜਾਏ, ਸੂਰਜ ਹੀ ਨਾ ਹੋਵੇ, ਅਸੀਂ ਕਵਾਂਗੇ ਅੱਜ ਸੂਰਜ ਅਲੋਪ ਹੈ, ਅੱਜ ਤੇ ਘੁੱਪ ਹਨੇਰਾ ਪਿਆ ਹੋਇਆ। ਸੂਰਜ ਦੀਆਂ ਕਿਰਨਾਂ ਜੀਵਨ ਦਿੰਦੀਆਂ ਨੇ। ਇਸੇ ਤਰ੍ਹਾਂ ਰਾਤ ਹੈ। ਪਰਮਾਤਮਾ ਨੇ ਧਰਤੀ ਬਣਾਈ, ਜਿਸ ਧਰਤੀ ਤੇ ਬਨਸਪਤੀ ਨਾ ਹੋਵੇ, ਸਮੁੰਦਰ ਨਾ ਹੋਣ, ਦਰਿਆ ਨਾ ਹੋਣ, ਪਹਾੜ ਨਾ ਹੋਣ, ਬਨਸਪਤੀ ਨਾ ਹੋਵੇ, ਅਸੀਂ ਕਹਿੰਦੇ ਬੰਜਰ ਹੈ, ਰੇਗਿਸਤਾਨ ਹੈ, ਇੱਥੇ ਕੋਈ ਵਸੋਂ ਨਹੀਂ ਕਰੇਗਾ, ਇਸ ਧਰਤੀ ਨੂੰ ਕੋਈ ਪਿਆਰ ਵੀ ਨਹੀਂ ਕਰੇਗਾ। ਧਰਤੀ ਸ਼ਿੰਗਾਰੀ ਰੁੱਖਾਂ, ਫੁੱਲਾਂ ਆਦਿਕ ਬੂਟਿਆਂ ਦੇ ਨਾਲ, ਸਮੁੰਦਰ ਦਰਿਆਵਾਂ ਦੇ ਨਾਲ, ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਉਹ ਅਕਾਲ ਪੁਰਖ ਵਾਹਿਗੁਰੂ ਕਿੰਨਾ ਸੁੰਦਰ ਹੋਵੇਗਾ। ਸਾਰਿਆਂ ਤੋਂ ਮਹਾਨ ਉਸ ਪਰਮਾਤਮਾ ਨੇ ਇਹ ਸਰੀਰ ਪੈਦਾ ਕੀਤਾ ਹੈ, ਮਨੁੱਖ ਦੇ, ਜਿਹਨੂੰ ਅਸੀਂ ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ। ਇਹ 84 ਲੱਖ ਜੂਨਾਂ ਤੋਂ ਬਾਅਦ ਇੱਕ ਵਾਰੀ ਅਵਸਰ ਮਿਲਿਆ ਕਿ ਇਸ ਦੇਹ ਦੇ ਵਿੱਚ ਅਸੀਂ ਪਰਮਾਤਮਾ ਹੋਣਾ। ਇਹਦੇ ਵਿੱਚ ਕਿੰਨੇ ਗੁਣ ਪਾਏ ਨੇ। ਜਦੋਂ ਮਨੁੱਖ ਦਾ ਢਾਂਚਾ ਵੇਖੀਦਾ ਏ, 72,000 ਨਾੜੀਆਂ ਨੇ ਅੰਦਰ, ਹੱਡੀਆਂ ਦਾ ਢਾਂਚਾ ਬਣਾ ਕੇ ਮਿੱਝ ਤੇ ਮਾਸ ਦਾ ਲੇਪਨ ਕਰਕੇ ਇੰਨਾ ਸੁੰਦਰ ਬਣਾ ਦਿੱਤਾ। ਹੇ ਪਰਮਾਤਮਾ, ਜੇ ਇਹ ਸਰੀਰ ਇੰਨਾ ਸੁੰਦਰ ਹੈ, ਤੂੰ ਕਿੰਨਾ ਮਹਾਨ ਹੋਵੇਂਗਾ। ਫਿਰ ਅੰਦਾਜ਼ਾ ਲਾਓ, ਜਿਸ ਬੰਦੇ ਦੀ ਇੱਕ ਅੱਖ ਨਾ ਹੋਵੇ, ਇੱਕ ਲੱਤ ਨਾ ਹੋਵੇ, ਇੱਕ ਹੱਥ ਨਾ ਹੋਵੇ, ਇੱਕ ਕੰਨ ਨਾ ਹੋਵੇ, ਉਹਦੇ ਕਿਸੇ ਵੀ ਅੰਗ ਤੋਂ ਉਹ ਹੀਣਾ ਹੋ ਜਾਏ, ਆਪਾਂ ਉਹਨੂੰ ਕੀ ਆਖਦੇ ਹਾਂ? ਔਰ ਉਸ ਬੰਦੇ ਦੀ ਜ਼ਿੰਦਗੀ ਵੀ ਨਰਕ ਬਣ ਜਾਂਦੀ ਹੈ। ਉਹ ਕਹਿੰਦਾ, ਰੱਬਾ ਮੈਂ ਬਹੁਤਾ ਖੁਸ਼ ਨਹੀਂ ਇਹ ਸਰੀਰ ਲੈ ਕੇ, ਅਧੂਰਾ ਹੈ। ਪਰਮਾਤਮਾ ਆਪ ਬੜਾ ਸੁੰਦਰ ਹੈ, ਮਹਾਨ ਹੈ, ਉਹਨੇ ਆਪਣੇ ਵਰਗਾ ਹੀ ਮਨੁੱਖ ਬਣਾਇਆ। ਮਨੁੱਖ ਨੂੰ ਵੇਖ ਕੇ ਪਰਮਾਤਮਾ ਚੇਤੇ ਆਉਂਦਾ, ਰੱਬਾ ਤੂੰ ਕਿੰਨਾ ਮਹਾਨ ਹੈ, ਜੇ ਮਨੁੱਖ ਇੰਨਾ ਸੁੰਦਰ ਬਣਾ ਦਿੱਤਾ ਹੈ, ਤੂੰ ਇਹਦੇ ਨੂੰ ਕਈ ਗੁਣਾ ਸੋਹਣਾ ਹੋਵੇਂਗਾ। ਉੱਥੇ ਫਿਰ ਗੁਰੂ ਨਾਨਕ ਮਹਾਰਾਜ ਜੀ ਨਕਸ਼ਾ ਖਿੱਚਦੇ ਨੇ, ਕਹਿੰਦੇ ਨੇ, ਹੇ ਅਕਾਲ ਪੁਰਖ ਵਾਹਿਗੁਰੂ, ਤੇਰੇ ਬੰਕੇ ਲੋਇਣ, ਤੇਰੀਆਂ ਅੱਖਾਂ ਬੜੀਆਂ ਸੁੰਦਰ ਨੇ। ਦੰਤ ਰਿਸਾਲਾ, ਤੇਰੇ ਦੰਦ ਬੜੇ ਰਸਾਂ ਵਾਲੇ ਨੇ, ਰਸਦਾਇਕ ਨੇ। ਸੋਹਣੇ ਨੱਕ, ਤੇਰਾ ਨੱਕ ਵੀ ਬੜਾ ਸੁੰਦਰ ਹੈ। ਜਿਨ ਲੰਮੜੇ ਵਾਲਾ, ਤੇਰੇ ਕੇਸ ਵੀ ਬੜੇ ਸੁੰਦਰ ਨੇ, ਤੂੰ ਲੰਮਿਆਂ ਕੇਸਾਂ ਵਾਲਾ, ਤੇਰੇ ਕੇਸ ਬੜੇ ਸੁੰਦਰ ਨੇ। ਜਿਸ ਬੰਦੇ ਨੂੰ ਦਾੜ੍ਹੀ ਨਾ ਆਵੇ ਉਹਨੂੰ ਖੋਦਾ ਕਹਿੰਦੇ, ਜਿਸ ਬੰਦੇ ਦੇ ਸਿਰ ਤੇ ਕੇਸ ਨਾ ਆਵਣ ਉਹਨੂੰ ਗੰਜਾ ਆਖਦੇ ਆ। ਇਹਦਾ ਮਤਲਬ ਦੋਵੇਂ ਹੀ ਸਰਾਪ ਨੇ, ਖੋਦਾਪਨ ਵੀ ਸਰਾਪ ਹੈ ਤੇ ਗੰਜਾ ਵੀ ਸਰਾਪ ਹੈ। ਮਹਾਰਾਜ ਕਹਿੰਦੇ ਤੂੰ ਖੋਦਾ ਤੇ ਗੰਜਾ ਨਹੀਂ ਰਹੇਗਾ, ਤੈਨੂੰ ਦਾੜ੍ਹੀ ਤੇ ਕੇਸ ਪਰਮਾਤਮਾ ਦੀ ਤਰ੍ਹਾਂ ਮਿਲੇ। ਉਹ ਦੋਵੇਂ ਚੀਜ਼ਾਂ ਦਿੱਤੀਆਂ। ਮਹਾਨ ਪਰਮਾਤਮਾ ਨੇ ਸੁੰਦਰ ਬਣਾਇਆ ਮਨੁੱਖ ਨੂੰ। ਤੇ ਇਸੇ ਤਰ੍ਹਾਂ ਗੁਰੂ ਨਾਨਕ ਮਹਾਰਾਜ ਜੀ ਫਿਰ ਕਹਿੰਦੇ ਨੇ, ਹੇ ਅਕਾਲ ਪੁਰਖ ਵਾਹਿਗੁਰੂ, ਤੇਰੇ ਲੰਮੇ ਕੇਸ ਨੇ, ਤੂੰ ਸੋਹਣਾ ਬੜਾ। ਧੰਨ ਗੁਰੂ ਪੰਚਮ ਪਾਤਸ਼ਾਹ ਮਹਾਰਾਜ, ਨਿਰਹਾਰੀ ਕੇਸਵ ਨਿਰਵੈਰਾ, ਹੇ ਅਕਾਲ ਪੁਰਖ ਵਾਹਿਗੁਰੂ ਤੂੰ ਨਿਰਆਹਾਰੀ ਹੈ, ਤੈਨੂੰ ਭੋਜਨ ਦੀ ਖੁਰਾਕ ਦੀ ਲੋੜ ਨਹੀਂ, ਤੂੰ ਕੇਸਵ ਹੈ, ਤੂੰ ਸੋਹਣੇ ਕੇਸਾਂ ਵਾਲਾ ਹੈ ਔਰ ਤੂੰ ਨਿਰਵੈਰ ਹੈ, ਤੇਰਾ ਕਿਸੇ ਨਾਲ ਵੈਰ ਭਾਵ ਕੋਈ ਨਹੀਂ। ਭਗਤ ਨਾਮਦੇਵ ਜੀ ਉਹ ਕਹਿੰਦੇ ਨੇ, ਹੱਲੇ ਯਾਰਾ ਹੱਲੇ ਯਾਰਾ ਖੁਸ਼ ਖਬਰੀ, ਬਲ ਬਲ ਜਾਉ ਹਉ ਬਲ ਬਲ ਜਾਉ, ਨੇਕੀ ਤੇਰੀ ਬੇਗਾਰੀ ਆਲੇ ਤੇਰਾ ਨਾਉ, ਕੁਜਾ ਆਮਦ ਕੁਜਾ ਰਫਤੀ ਕੁਜਾ ਮੇ ਰਵੀ, ਦਵਾਰਕਾ ਨਗਰੀ ਰਾਸ ਗੋਈ, ਖੂਬ ਤੇਰੀ ਪਗਰੀ ਮੀਠੇ ਤੇਰੇ ਬੋਲ, ਤੇਰੇ ਬੋਲ ਬੜੇ ਮਿੱਠੇ ਨੇ, ਤੇਰੀ ਪੱਗ ਵੀ ਬੜੀ ਸੁੰਦਰ ਹੈ ਤੇ ਪੱਗ ਕਦੇ ਟਿੰਡਾਂ ਤੇ ਟਿਕਦੀ ਨਹੀਂ, ਉਹ ਤੇ ਕੇਵਲ ਕੇਸਾਂ ਤੇ ਹੀ ਟਿਕਾਈ ਜਾ ਸਕਦੀ ਹੈ। ਪੱਗ ਜਿਹੜੀ ਹੈ ਉਹ ਆਪਾਂ ਕੇਸਾਂ ਤੇ ਹੀ ਸਜਾਉਂਦੇ ਹਾਂ। ਖੂਬ ਤੇਰੀ ਪਗਰੀ ਮੀਠੇ ਤੇਰੇ ਬੋਲ। ਤੇ ਫਿਰ ਇੱਕ ਸੱਜਣ ਕਵੀ ਕਹਿੰਦਾ, ਕਹਿੰਦੇ ਪਰਿਆ ਵਿੱਚ ਜਿਹਦੀ ਪੱਗ ਲਹਿ ਜਾਏ ਉਹਦਾ ਮਾਣ ਹੈ ਨਹੀਂ ਜੱਗ ਉੱਤੇ। ਆਪਾਂ ਸਿਆਣੇ ਸਾਰੇ, ਤੁਸੀਂ ਸੰਗਤ ਬੈਠੀ ਹੋ, ਸਿਆਣੇ ਹੋ, ਜਾਣਦੇ ਹੋ, ਜਦੋਂ ਕਿਸੇ ਬੰਦੇ ਦੀ ਪੱਗ ਚਾਰ ਬੰਦਿਆਂ 'ਚ ਲਹਿ ਜਾਏ, ਅਸੀਂ ਕਹਿੰਦੇ ਇਹਦਾ ਮਾਣ ਮਿਟ ਗਿਆ। ਤੇ ਸਾਡੇ ਪੁਰਾਣੇ ਬਜ਼ੁਰਗ ਜਿਹੜੇ ਸਨ ਉਹ ਪੱਗਾਂ ਦੀ ਖਾਤਰ ਹੀ ਜੂਝਦੇ ਰਹੇ ਨੇ, ਸਿਰਾਂ ਦੀਆਂ ਸਿਰ ਧੜ ਦੀਆਂ ਬਾਜ਼ੀਆਂ ਲਾ ਗਏ ਨੇ। ਪੱਗ ਜ਼ਰੂਰੀ, ਇਹ ਸਾਡੀ ਇੱਜ਼ਤ ਹੈ, ਮਾਣ ਹੈ। ਇਹ ਜਿਹੜੀ ਚੁੰਨੀ ਹੈ ਨਾ ਸਾਡੀ, ਇਹਨੂੰ ਕਿਧਰੇ 2.5 ਮੀਟਰ ਦਾ ਕੱਪੜਾ ਨਾ ਜਾਣਨਾ, ਇਹ ਸਾਡੇ ਘਰ ਦੀ ਮਾਣ ਮਰਜ਼ਾਦਾ।
ਤੇ ਪੁਰਾਣੇ ਸਮੇਂ ਦੇ ਅੰਦਰ ਜਦੋਂ ਕੋਈ ਬੰਦਾ ਨੰਗੇ ਸਿਰ ਆ ਜਾਣਾ ਤੇ ਬਿਨਾਂ ਪੁੱਛਣ ਤੋਂ ਰੋਣ ਲੱਗ ਜਾਂਦੇ ਸਨ, ਪਤਾ ਨਹੀਂ ਕੋਈ ਘਟਨਾ ਵਾਪਰ ਗਈ ਹੈ, ਕੋਈ ਚੜ੍ਹਾਈ ਕਰ ਗਿਆ ਹੈ, ਇਹ ਨੰਗੇ ਸਿਰ ਕਿਉਂ? ਇਹਨੂੰ ਮਾੜਾ ਜਾਣਿਆ ਜਾਂਦਾ ਸੀ। ਨੰਗੇ ਸਿਰ ਕਿਸੇ ਨੂੰ ਵੇਖ ਕੇ ਰੋਣਾ ਪਿੱਟਣਾ ਸ਼ੁਰੂ ਕਰ ਦਿੰਦੇ ਸਨ, ਕੀ ਹੋ ਗਿਆ, ਨੰਗੇ ਸਿਰ ਤੁਰਿਆ ਆ ਰਿਹਾ। ਇਹਨੂੰ ਬਦ ਸ਼ਗਨ ਸਮਝਿਆ ਜਾਂਦਾ ਸੀ। ਪਰ ਅੱਜ ਢਾਂਚਾ ਹੋਰ ਤਰ੍ਹਾਂ ਦਾ ਹੋ ਗਿਆ। ਨੰਗੇ ਸਿਰ ਵੀ ਉਹ ਪ੍ਰਵਾਨ ਨਹੀਂ ਸੀ ਕੀਤਾ ਜਾਂਦਾ। ਉਹ ਕਹਿੰਦੇ ਪਰਿਆ ਵਿੱਚ ਜਿਹਦੀ ਪੱਗ ਲੈ ਜਾਏ ਉਹਦਾ ਮਾਣ ਹੈ ਨਹੀਂ ਜੱਗ ਉੱਤੇ। ਕਹਿੰਦੇ ਸਿਹਰਾ ਕਦੇ ਨਹੀਂ ਵੱਜਦਾ ਟਿੰਡ ਉੱਤੇ, ਸਿਹਰਾ ਜਦੋਂ ਵੀ ਵੱਜਦਾ ਪੱਗ ਉੱਤੇ। ਇਹ ਚਮਨ ਕਵੀ ਦੇ ਬੋਲ। ਉਹ ਕਹਿੰਦਾ ਸਿਹਰਾ ਬੰਨਣ ਲੱਗਿਆਂ ਵੀ ਤੇ ਪੱਗ ਬੰਨਣੀ ਪੈਂਦੀ, ਇਹਦਾ ਮਤਲਬ ਪੱਗ ਦੀ ਲੋੜ ਹੈ ਸੰਸਾਰ ਕਰਕੇ। ਖੂਬ ਤੇਰੀ ਪਗੜੀ ਮੀਠੇ ਤੇਰੇ ਬੋਲ, ਤੇਰੀ ਪੱਗ ਬੜੀ ਸੁੰਦਰ ਹੈ। ਕੇਸਵ ਕਹਿ ਕੇ ਯਾਦ ਕੀਤਾ ਗਿਆ ਪਰਮਾਤਮਾ ਨੂੰ। ਦੁਮਾਲੜਾ ਲਫ਼ਜ਼ ਵੀ ਵਰਤਿਆ ਗਿਆ, ਮੈਂ ਗੁਰਮਿਲ ਉੱਚ ਦੁਮਾਲੜਾ। ਦੁਮਾਲੜਾ ਕਦੋਂ ਬੰਨ੍ਹਦੇ ਨੇ? ਜਦੋਂ ਪਹਿਲਵਾਨ ਕੁਸ਼ਤੀ ਕਰਦਾ ਹੈ ਨਾ, ਉਹ ਘੇਰਾ ਲਾਉਂਦਾ ਹੈ, ਉਹ ਉਹਦੇ ਅੰਦਰ ਖਾੜੇ ਦੇ ਉੱਚੀ ਪੱਗ ਬੰਨ੍ਹਦਾ ਹੈ। ਅੱਜ ਤੱਕ ਮੈਨੂੰ ਕਿਸੇ ਨੇ ਹਰਾਇਆ ਨਹੀਂ। ਉਹ ਪੱਗ ਦੇ ਉੱਤੇ ਤੁਰਲਾ ਕੱਢਦੇ ਸਨ ਉੱਚਾ ਸਾਰਾ ਕਰਕੇ, ਔਰ ਉਹਨਾਂ ਨੇ ਗੇੜੀ ਲਾਉਣੀ, ਇਹ ਉੱਚੀ ਪੱਗ ਵਾਲਾ ਕੌਣ ਹੈ, ਇਹਦੇ ਬਰਾਬਰ ਦਾ ਇਸ ਦੁਨੀਆ ਤੇ ਕੋਈ ਪਹਿਲਵਾਨ ਹੈ ਨਹੀਂ, ਇਹਨੇ ਸਾਰਿਆਂ ਨੂੰ ਢਾਇਆ ਹੈ। ਤੇ ਪੰਚਮ ਪਾਤਸ਼ਾਹ ਕਹਿੰਦੇ ਨਿਹਤੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਢ ਜੀਓ, ਮੈਂ ਪੰਜਾਂ ਦੇ ਮੋਢੇ ਲਵਾਏ ਨੇ ਤੇ ਮੇਰਾ ਦੁਮਾਲੜਾ ਉੱਚਾ ਹੋ ਗਿਆ। ਦੁਮਾਲਾ ਪਗੜੀ, ਇਹ ਬੋਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਪੱਗ ਵਾਰ-ਵਾਰ ਆਉਂਦਾ, ਇੱਕੋ ਵਾਰੀ ਆਉਂਦਾ ਸਾਬਤ ਸੂਰਤ ਦਸਤਾਰ ਸਿਰਾ, ਦਸਤਾਰ ਬੋਲ ਵੀ ਆਉਂਦਾ। ਦੁਮਾਲੜਾ ਤੇ ਪੱਗ ਬੋਲ ਜ਼ਿਆਦਾ ਆਉਂਦੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ। ਪਗੜੀ ਵਾਰ-ਵਾਰ ਇਹਦਾ ਜ਼ਿਕਰ ਕੀਤਾ ਜਾਂਦਾ। ਜਿਸ ਸਿਰ ਰਚ ਰਚ ਬੰਧਤ ਪੱਗ, ਇਹਨੂੰ ਨੈਗੇਟਿਵ ਨਾ ਲੈਣਾ। ਪੱਗ ਦੀ ਗੱਲ ਕਈਆਂ ਥਾਵਾਂ ਤੇ ਆਉਂਦੀ। ਮੈਂ ਭੁਲਾਵਾ ਪੱਗ ਦਾ, ਬਾਬਾ ਫਰੀਦ ਵੀ ਪੱਗ ਬੰਨ੍ਹਦੇ, ਸਿੱਧ ਹੋ ਗਿਆ ਇਹਨਾਂ ਬੋਲਾਂ ਤੋਂ। ਸਤਿਗੁਰੂ ਜੀ ਨੇ ਫਿਰ ਸਾਨੂੰ ਇਹ ਕੇਸਾਂ ਦੀ ਜਿਹੜੀ ਪਰਮਾਤਮਾ ਨੇ ਦਾਤ ਦਿੱਤੀ ਸੀ, ਸੋਹਣੀ ਦਸਤਾਰ ਦਿੱਤੀ ਹੈ, ਪੱਗ ਦਿੱਤੀ ਹੈ। ਤੇ ਜਿਹੜੇ ਭਾਈ ਨੰਦ ਲਾਲ ਸਾਹਿਬ ਜੀ ਨੇ ਸਤਿਗੁਰਾਂ ਦੇ ਅਨੰਨ ਪਿਆਰੇ ਸਿੱਖ, ਉਹ ਕਹਿੰਦੇ ਨੇ ਦੀਨ ਦੁਨੀਆ ਦਰ ਕਮੰਦੇ ਆ ਪਰੀ ਰੁਖਸਾਰ ਮਾਂ, ਹਰ ਦੋ ਆਲਮ ਕੀਮਤੇ ਯਕਤਾਰ ਮੂਵੇ ਯਾਰ ਮਾਂ। ਹੇ ਕਲਗੀਧਰ ਪਿਤਾ, ਮਹਾਰਾਜ ਜੀ ਨਾ ਕੇਸ ਧੋ ਕੇ ਤੇ ਹਰੇ ਕਰ ਰਹੇ ਸਨ। ਹਵਾ ਆਈ, ਉਹਨਾਂ ਕੇਸ ਉਡਾ ਕੇ ਮਹਾਰਾਜ ਜੀ ਦੇ ਮੁਖੜੇ ਦੇ ਅੱਗੇ ਕਰ ਦਿੱਤੇ। ਤੇ ਭਾਈ ਨੰਦ ਲਾਲ ਜੀ ਆਪਣੇ ਪਿਆਰੇ ਨੂੰ ਤੱਕ ਕੇ ਗਜ਼ਲ ਲਿਖਦੇ ਨੇ, ਹੇ ਸਾਈਂ, ਇਹ ਤੇਰਾ ਇੱਕ ਕੇਸ ਜਿਹੜਾ ਹੈ ਨਾ ਇੰਨਾ ਕੀਮਤੀ ਹੈ, ਦੀਨ ਤੇ ਦੁਨੀਆ ਦੇ ਦੋਵੇਂ ਮੁੱਲ ਪਾ ਦਿਓ, ਇਸ ਕੀਮਤ ਕੇਸ ਦੀ ਕੀਮਤ ਕੋਈ ਨਹੀਂ ਪਾ ਸਕਦਾ। ਇੰਨੇ ਮਹਾਨ ਨੇ, ਇੰਨੇ ਸੁੰਦਰ ਨੇ। ਸੰਗਤ ਜੀ ਅੱਗੇ ਜਾਓ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸੀਸ ਲੈ ਕੇ ਆਉਂਦੇ ਨੇ ਭਾਈ ਜੈਤਾ, ਤੇ ਮਹਾਰਾਜ ਕਹਿੰਦੇ ਉੱਥੇ ਸਿੱਖ ਕੋਈ ਨਾ ਬੋਲਿਆ? ਕਹਿੰਦੇ ਮਹਾਰਾਜ ਜੇ ਹੋਣਗੇ ਵੀ ਤੇ ਬੋਲੇ ਨੇ, ਪਛਾਣੇ ਕੌਣ ਪਛਾਣ ਸਕਦਾ ਸੀ ਸਿੱਖਾਂ ਦੇ ਵਿੱਚੋਂ? ਮਹਾਰਾਜ ਕਹਿੰਦੇ ਇਹੋ ਜਿਹੇ ਸਿੰਘ ਸਾਜਾਂਗਾ, ਹਜ਼ਾਰਾਂ ਲੱਖਾਂ ਦੇ ਵਿੱਚੋਂ ਉਹਦੀ ਪਛਾਣ ਹੋਵੇਗੀ। ਸੰਗਤ ਜੀ, ਕੇਸਾਂ ਵਾਲੇ ਤੇ ਉਦੋਂ ਵੀ ਸਨ, ਉਦੋਂ ਲੋਕ ਕੇਸ ਨਹੀਂ ਸਨ ਕੱਟਦੇ, ਪਰ ਕੇਸਾਂ ਦੇ ਵਿੱਚੋਂ ਹੁਣ ਪਛਾਣ ਕਿੱਦਾਂ ਕਰਨੀ? ਮਹਾਰਾਜ ਜੀ ਨੇ ਜਿਹੜਾ ਉਹ ਦੁਮਾਲਾ ਸਜਾ ਕੇ ਵਿੱਚੋਂ ਤੁਰਲਾ ਕੱਢਦੇ ਆ ਨਾ, ਇਹ ਉੱਚ ਦੁਮਾਲੜਾ ਹੈ। ਮਹਾਰਾਜ ਜੀ ਨੇ ਸਾਨੂੰ ਇਹ ਬਖਸ਼ਿਸ਼ ਕੀਤੀ। ਔਰੰਗਜ਼ੇਬ ਜਹਾਂਗੀਰ ਕਹਿੰਦੇ ਨੇ ਇੱਥੇ ਕੋਈ ਪੱਗ ਨਹੀਂ ਬੰਨ੍ਹ ਸਕਦਾ। ਮਹਾਰਾਜ ਕਹਿੰਦੇ ਅਸੀਂ ਪੱਗ ਵੀ ਬੰਨਾਂਗੇ ਤੇ ਤੁਸੀਂ ਨਿਸ਼ਾਨ ਦੀ ਗੱਲ ਕਰਦੇ ਹੋ, ਮੈਂ ਹਰ ਸਿੱਖ ਦੇ ਸਿਰ ਤੇ ਨਿਸ਼ਾਨ ਚਲਾ ਦਿਆਂਗਾ, ਹਰ ਇੱਕ ਸਿਰ ਤੇ ਨਿਸ਼ਾਨ ਹੋਵੇਗਾ। ਉਹ ਜਦੋਂ ਦੁਮਾਲਾ ਸਜਾਉਂਦੇ ਨੇ ਉਹਦੇ ਵਿੱਚੋਂ ਉਹ ਤੁਰਲਾ ਕੱਢਦੇ ਨੇ, ਉਹ ਨਿਸ਼ਾਨ ਹੈ। ਤੁਸੀਂ ਤੇ ਇੱਕ ਨਿਸ਼ਾਨ ਦੀ ਗੱਲ ਕਰਦੇ ਹੋ, ਜਿੱਥੇ ਜਿੱਥੇ ਵੀ ਸਿੱਖ ਹੋਵੇਗਾ ਉਹਦੇ ਸਿਰ ਤੇ ਇਹ ਨਿਸ਼ਾਨ ਝੁਲਦਾ ਹੋਵੇਗਾ। ਸਤਿਗੁਰਾਂ ਨੇ ਇਹ ਸੋਹਣੀ ਦਸਤਾਰ ਕੇਸ ਦਿੱਤੇ ਤੇ ਕੇਸ ਤੇ ਸਾਰਿਆਂ ਦੇ ਕੋਲੇ ਨੇ। ਸਵਾਲ ਖੜਾ ਹੋਵੇਗਾ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕੇਸਾਂ ਦੇ ਨਾਲ ਪੰਜ ਕਕਾਰ ਬਖਸ਼ ਦਿੱਤੇ, ਤੇਰੀ ਵੱਖਰੀ ਹੋਂਦ ਹੋਵੇਗੀ, ਤੇਰਾ ਨਿਆਰਾਪਨ ਹੋਵੇਗਾ। ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਕੇਸਾਂ ਧਾਰੀ ਹੈ, ਇਸ ਕਰਕੇ ਉਹ ਪਗੜੀ ਧਾਰੀ ਹੈ, ਉਹਦੇ ਲੰਮੇ ਕੇਸ ਨੇ, ਉਹ ਸੁੰਦਰ ਹੈ, ਉਹਦੀ ਸੋਨੇ ਵਰਗੀ ਕੰਚਨ ਕਾਇਆ ਹੈ, ਉਹ ਮਹਾਨ ਹੈ। ਉਸ ਮਹਾਨ ਦੀ ਕਿਰਤ ਜਿਹੜੀ ਹੈ ਉਹ ਕਿਤੇ ਘੱਟ ਨਹੀਂ ਹੋ ਸਕਦੀ, ਉਹ ਮਾੜੀ ਨਹੀਂ ਹੋ ਸਕਦੀ। ਪਰਮਾਤਮਾ ਦੀ ਕਿਰਤ ਆਪਾਂ ਸਾਨੂੰ ਉਹਨੇ ਸੁੰਦਰ ਕੇਸ ਲਾਏ ਨੇ, ਇਹਨਾਂ ਕੇਸਾਂ ਦੀ ਸੰਭਾਲ ਜ਼ਰੂਰੀ ਹੈ। ਕਿਰਪਾ ਕਰਕੇ ਅੱਜ ਦਾ ਜੋ ਵਿਸ਼ਾ ਹੈ ਨਾ, ਪਹਿਲੀ ਰਹਿਤ ਜਿਹੜੀ ਹੈ ਉਹ ਇਹ ਹੈ, ਗੁਰੂ ਕੇ ਸਿੱਖਾ ਕੇਸਾਂ ਦੀ ਸੰਭਾਲ ਕਰਨੀ। ਕੇਸ ਕੱਟਣੇ ਨਹੀਂ, ਮੁੰਨਣੇ ਨਹੀਂ, ਰੰਗਣੇ ਨਹੀਂ, ਇਹ ਸਾਨੂੰ ਗੁਰੂ ਨੇ ਆਗਿਆ ਕਿਤੇ ਨਹੀਂ ਦਿੱਤੀ। ਇੱਥੇ ਸ਼ਰਤ ਲਾਈ ਹੈ, ਰਹਿਣੀ ਰਹੇ ਸੋਈ ਸਿੱਖ ਮੇਰਾ। ਇਹ I card ਹੈ ਸਾਡਾ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਤੁਸੀਂ ਅਮਰੀਕਾ ਵਰਗੀ ਧਰਤੀ ਤੇ ਰਹਿੰਦੇ ਹੋ ਤੇ ਨਿਯਮਾਂ ਦਾ ਕਿੰਨਾ ਪਾਲਣ ਕਰਦੇ ਹੋ, ਗੱਡੀ ਪਾਰਕਿੰਗ ਕਰਨੀ ਹੈ, ਸਾਰੀਆਂ ਚੀਜ਼ਾਂ ਦਾ ਖਿਆਲ ਇੰਡੀਆ ਜਾ ਕੇ ਕਿਵੇਂ ਭੁੱਲ ਜਾਂਦੇ ਅਸੀਂ, ਇੱਥੇ ਰੱਖਦੇ। ਕਾਰਨ ਇਹਨਾਂ ਨੇ ਸਕੰਜਾ ਕੱਸਿਆ ਤੇ ਕੱਸੇ ਹੋਏ ਸਕੰਜੇ ਵਿੱਚ ਤੁਹਾਨੂੰ ਵੀ ਸਹੂਲਤ ਮਿਲੀ ਹੈ, ਟੈਕਸ ਦੇਣਾ ਪੈਂਦਾ ਹੈ ਪਰ ਉਹਦੇ ਬਦਲੇ ਸਹੂਲਤ ਮਿਲੀ। ਇਸੇ ਤਰ੍ਹਾਂ ਗੁਰੂ ਆਖਦਾ ਹੈ, ਸੱਜਣਾ ਤੇਰੇ ਕੋਲੋਂ ਟੈਕਸ ਮੈਂ ਇਹੀ ਲਵਾਂਗਾ, ਤੂੰ ਕਿਰਪਾ, ਇਹ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਹੇ ਮਨੁੱਖ ਤੂੰ ਕੇਸਾਂ ਦੀ ਸੰਭਾਲ ਕਰ, ਤੇਰੇ ਵਰਗਾ ਕੋਈ ਦੂਜਾ ਨਹੀਂ ਹੋਵੇਗਾ, ਤੂੰ ਸੁੰਦਰ ਹੋਵੇਗਾ, ਤੇਰੇ ਸਿਰ ਤੇ ਸੋਹਣੀ ਦਸਤਾਰ ਤੇਰੀ ਇੱਜ਼ਤ ਮਾਣ ਨੂੰ ਚਾਰ ਚੰਨ ਲਾਏਗੀ, ਮੈਂ ਤੇਰੀਆਂ ਸਹੂਲਤਾਂ ਵਾਸਤੇ ਤੈਨੂੰ ਇਹ ਮਰਜ਼ਾਦਾ ਦੇ ਰਿਹਾ। ਤੇ ਦੁਨੀਆਦਾਰੀ ਦੇ ਅੰਦਰ ਵੈਸੇ ਵੀ ਜਿਸ ਬੰਦੇ ਦੇ ਕੋਲੇ ਕੇਸ ਨਾ ਹੋਣ, ਦਾੜ੍ਹੀ ਨਾ ਰੱਖੇ, ਉਹ ਇਹਨੂੰ ਪਿਆਰ ਨਾ ਕਰੇ ਤੇ ਚਾਰ ਬੰਦੇ ਉਹਦੇ ਤੇ ਮਾਣ ਵੀ ਕੋਈ ਨਹੀਂ ਕਰਦੇ, ਉਹਨੂੰ ਆਪਣਾ ਮੁਖੀਆ ਮੰਨਣ ਨੂੰ ਤਿਆਰ ਨਹੀਂ ਹੁੰਦੇ। ਕਹਿੰਦੇ ਕਿਵੇਂ ਮੰਨ ਲਈਏ, ਉਹ ਅਧੂਰਾ ਹੈ। ਗੁਰਸਿੱਖੀ ਦੇ ਵਿੱਚ ਇਹਨੂੰ ਅਧੂਰਾ ਮੰਨਿਆ ਜਾਂਦਾ ਹੈ, ਜਿਹਨੂੰ ਸਿੱਖ ਰਹਿਤ ਮਰਜ਼ਾਦਾ ਦੇ ਅੰਦਰ ਅਸੀਂ ਕਹਿ ਦਿੰਦੇ ਇਹ ਪਤਿਤ ਹੋ ਗਿਆ।
ਮੁਨਕਰ ਹੋ ਗਿਆ ਦਾੜ੍ਹੀ ਕੇਸ ਰੱਖਣ ਤੋਂ। ਉਹ ਭਾਵੇਂ ਸਾਡੀ ਬੱਚੀ ਹੈ, ਬੀਬੀ ਹੈ, ਉਹ ਰੋਮਾਂ ਦੀ ਤੇ ਕੇਸਾਂ ਦੀ ਬੇਅਦਬੀ ਕਰਨ ਦਾ ਉਹਨੂੰ ਕੋਈ ਹੱਕ ਨਹੀਂ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਿਆਰੇ ਸਿੱਖ ਪੀਰ ਬੁੱਧੂ ਸ਼ਾਹ ਪੁੱਤਰ ਸ਼ਹੀਦ ਹੋ ਗਏ। ਮਹਾਰਾਜ ਅੱਜ ਕੁਝ ਦੇਣਾ ਚਾਹੁੰਦੇ ਨੇ ਤੇ ਮੰਗਿਆ ਪਤਾ ਕੀ? ਮਹਾਰਾਜ ਮੇਰੇ ਪੁੱਤਰ ਤੇਰੇ ਲੇਖੇ ਚ ਲੱਗ ਗਏ ਨੇ ਤੇ ਸਤਿਗੁਰ ਕੰਘਾ ਕਰ ਰਹੇ ਨੇ ਤੇ ਮੰਗ ਕੀਤੀ, ਇਹ ਜਿਹੜਾ ਕੰਘਾ ਤੁਸੀਂ ਸਿਰ 'ਚ ਫੇਰ ਰਹੇ ਹੋ, ਤੁਹਾਡੇ ਸੁੰਦਰ ਕੇਸ ਇਹਦੇ ਵਿੱਚ ਫਸੇ ਹੋਏ ਨੇ, ਕਿਰਪਾ ਕਰਕੇ ਇਹ ਕੇਸਾਂ ਵਾਲਾ ਕੰਘਾ ਮੇਰੀ ਝੋਲੀ 'ਚ ਪਾ ਦਿਓ। ਸਤਿਗੁਰਾਂ ਨੇ ਉਹ ਦਿੱਤਾ, ਹੋਰ ਕਈ ਰਹਿਮਤਾਂ ਦਿੱਤੀਆਂ। ਆਪਣੀ ਦਸਤਾਰ ਪਾੜ ਕੇ ਪੀਰ ਬੁੱਧੂ ਸ਼ਾਹ ਨੂੰ ਪੱਗ ਦਿੱਤੀ, ਇੱਜ਼ਤ ਬਖਸ਼ੀ। ਤੇ ਜਦੋਂ ਘਰ ਵਾਲੀ ਨੇ ਜਾ ਕੇ ਪੁੱਛਿਆ, ਕੀ ਲੈ ਕੇ ਆਏ ਹੋ? ਉਹਨੇ ਕਿਹਾ, ਜਦੋਂ ਕਿਸੇ ਨੂੰ ਪਿਆਰ ਕਰੀਏ ਕੁਝ ਦੇਣਾ ਪੈਂਦਾ। ਉਹ ਫਿਰ ਕਹਿੰਦੀ, ਤੁਸੀਂ ਲੈ ਕੇ ਕੀ ਆਏ ਹੋ? ਕਹਿੰਦੇ, ਜਿਹਦੇ ਨਾਲ ਪਿਆਰ ਕਰੀਏ ਉਹਨੂੰ ਅੰਦਰੂਨੀ ਤੌਰ ਤੇ ਸੱਜਣ ਮੰਨ ਲਈਏ, ਉਹ ਜਿੰਦ ਜਾਨ ਤੋਂ ਵੀ ਪਿਆਰਾ ਹੁੰਦਾ ਹੈ। ਕਹਿੰਦੀ, ਮੈਂ ਤੁਹਾਡੇ ਬੋਲ ਸਮਝ ਨਹੀਂ ਰਹੀ। ਤੇ ਪੀਰ ਜੀ ਕਹਿਣ ਲੱਗੇ, ਭਗਵਾਨ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨਾਲ ਮੈਂ ਦਿਲੋਂ ਪਿਆਰ ਕੀਤਾ ਹੈ ਤੇ ਉਹਨੇ ਮੈਨੂੰ ਇਹ ਕੰਘਾ ਦਿੱਤਾ ਹੈ, ਕੇਸ ਦਿੱਤੇ ਨੇ, ਪੱਗ ਬਖਸ਼ੀ ਹੈ, ਇਹਦੇ ਬਦਲੇ ਮੈਂ ਆਪਣੇ ਪਿਆਰੇ ਨੂੰ ਆਪਣੇ ਪੁੱਤਰ ਦੇ ਕੇ ਆਇਆ। ਕੇਸਾਂ ਦੇ ਨਾਲ ਇੰਨਾ ਪਿਆਰ ਕੀਤਾ ਔਰ ਅਖੀਰੀ ਸਵਾਸਾਂ ਤੱਕ ਉਹਨਾਂ ਦੀ ਉਹ ਜਨਰੇਸ਼ਨ ਸੰਭਾਲੀ ਬੈਠੀ। ਗੁਰੂ ਕਿਰਪਾ ਕਰਨ, ਸਤਿਗੁਰੂ ਜੀ ਬਖਸ਼ਿਸ਼ ਕਰਨ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਬੋਲ ਤੇ ਭਾਈ ਨੰਦ ਲਾਲ ਸਾਹਿਬ ਜੀ ਭਗਤਾਂ ਦੀ ਬਾਣੀ, ਪੱਗ ਦੀ ਤੇ ਕੇਸਾਂ ਦੀ ਗੱਲ ਸਾਰੇ ਕਰਦੇ ਨੇ, ਸਾਰੇ ਕੇਸਾਂ ਧਾਰੀ ਨੇ। ਬਾਬਾ ਕਬੀਰ ਕਹਿੰਦੇ, ਕੇਸੋ ਕੇਸੋ ਕੂਕੀਐ ਨਾ ਸੋਈਐ ਸਾਰ, ਉਸ ਕੇਸਾਂ ਵਾਲੇ ਪ੍ਰਭੂ ਪਰਮਾਤਮਾ ਦੀ ਬੰਦਗੀ ਕਰ, ਐਵੇਂ ਗਾਫਲ ਹੋ ਕੇ ਦਿਨੇ ਰਾਤ ਘਰਾੜੇ ਨਾ ਮਾਰੀ ਚੱਲ, ਪਰਮਾਤਮਾ ਦੀ ਬੰਦਗੀ ਇਬਾਦਤ ਦੇ ਵਿੱਚ ਜੁੜ। ਗੁਰੂ ਕਿਰਪਾ ਕਰਨ। ਆਓ ਅੱਜ ਦਾ ਜੋ ਵਿਸ਼ਾ ਹੈ ਨਾ, ਮੇਰਾ ਸਾਈਂ ਪਰਮਾਤਮਾ, ਉਹ ਸੋਹਣੇ ਕੇਸਾਂ ਵਾਲਾ, ਉਹੀ ਕੇਸ ਉਹਨੇ ਮੈਨੂੰ ਦਿੱਤੇ ਨੇ, ਉਹਨਾਂ ਨੂੰ ਸੰਭਾਲਣਾ ਇਹ ਮੇਰਾ ਫਰਜ਼ ਬਣਦਾ ਹੈ। ਜਿਹੜੀ ਸਿਰ ਤੇ ਦਸਤਾਰ ਹੈ, ਜਿਹੜੀ ਸਾਡੀ ਬੱਚੀ ਦੇ ਸਿਰ ਤੇ ਚੁੰਨੀ ਹੈ, ਇਹ ਸਾਡੇ ਘਰ ਦੀ ਮਾਣ ਮਰਜ਼ਾਦਾ ਹੈ। ਤੇ ਜਦੋਂ ਕਿਸੇ ਦੇ ਕੱਪੜੇ ਪਾੜ ਦਿਓ ਕੋਈ ਫਰਕ ਨਹੀਂ ਪੈਂਦਾ, ਜਦੋਂ ਚੁੰਨੀ ਤੇ ਪੱਗ ਨੂੰ ਹੱਥ ਪੈਂਦਾ ਸਿਰ ਧੜ ਦੀਆਂ ਬਾਜ਼ੀਆਂ ਲੱਗਦੀਆਂ। ਇਹ ਮਾਣ ਹੈ। ਸਤਿਗੁਰੂ ਜੀ ਬਖਸ਼ਿਸ਼ਾਂ ਰਹਿਮਤਾਂ ਕਰਨ। ਤੇ ਵੈਸੇ ਵੀ ਜਦੋਂ ਸਿੱਖ ਕਿਤੇ ਜਾਂਦਾ ਨਾ, ਇਸੇ ਕਰਕੇ ਉਹ ਝੁਕਦਾ ਨਹੀਂ। ਉਹ ਕਹਿੰਦਾ ਮੈਂ ਝੁਕ ਨਹੀਂ ਸਕਦਾ। ਕਹਿੰਦੇ ਕਿਉਂ? ਕਹਿੰਦੇ ਮੇਰੇ ਸਿਰ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਪੱਗ ਹੈ, ਇਹ ਪੱਗ ਕਦੇ ਥੱਲੇ ਨਹੀਂ ਮੈਂ ਲਾ ਸਕਦਾ, ਇਹਨੂੰ ਉੱਚਾ ਰੱਖਣਾ ਮੇਰਾ ਫਰਜ਼ ਬਣਦਾ, ਇਹ ਉਹਦਾ ਨਿਸ਼ਾਨ ਹੈ। ਕੋਈ ਸਿੰਘ ਘੇਰੇ 'ਚ ਘਿਰ ਗਿਆ ਤੇ ਉਹ ਮੁਗਲਾਂ ਨੇ ਐਸਾ ਘੇਰ ਲਿਆ, ਕਹਿੰਦੇ ਨਿਸ਼ਾਨ ਸੁੱਟ ਦੇ ਤੈਨੂੰ ਛੱਡ ਦਿਆਂਗੇ। ਕਹਿੰਦਾ ਇਹ ਨਹੀਂ ਸੁੱਟਣਾ। ਕਹਿੰਦੇ ਤੈਨੂੰ ਹੱਥ ਵੱਢ ਦਿਆਂਗੇ, ਤੇਰਾ ਸਿਰ ਕਲਮ ਕਰ ਦਿਆਂਗੇ। ਕਹਿੰਦੇ ਜਿੰਨਾ ਚਿਰ ਜਿਉਂਦਾ ਮੈਂ ਨਿਸ਼ਾਨ ਚੁੱਕ ਕੇ ਰੱਖਾਂਗਾ, ਜਦੋਂ ਮਰ ਜਾਵਾਂਗਾ ਫਿਰ ਜਿਹਦਾ ਨਿਸ਼ਾਨ ਹੈ ਉਹ ਆਪੇ ਸੰਭਾਲ ਲੈਣਾ। ਜਿੰਨਾ ਚਿਰ ਸਵਾਸ ਨੇ ਉਹਦੇ ਨਿਸ਼ਾਨ ਨੂੰ ਸੰਭਾਲ ਕੇ ਰੱਖਣਾ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਗੁਰੂ ਨਾਨਕ ਦੀ ਦੇਣ ਹੈ। ਆਓ ਸਾਰੀਆਂ ਸੰਗਤਾਂ ਗੁਰਬਾਣੀ ਦੇ ਅੰਦਰੋਂ ਆਪਾਂ ਕੀਰਤਨ ਰੂਪੀ ਸਾਂਝ ਪਾਈਏ।